ਸੰਗਰੂਰ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਦਿੜਬਾ, ਜਿੱਥੋਂ ਦੇ ਕਿ ਪਿੰਡ ਖੇਤਲਾ ਦਾ ਇੱਕ ਨੌਜਵਾਨ ਇਨ੍ਹੀਂ ਦਿਨੀਂ ਕਾਫੀ ਚਰਚਾ ਦੇ ਵਿੱਚ ਹੈ ਤੇ ਸੁਰਖੀਆਂ ਬਟੋਰ ਰਿਹਾ। ਲੋਕਪ੍ਰਿਯ ਟੈਲੀਵਿਜ਼ਨ ਸ਼ੋਅ ਭਾਰਤ ਦਾ ਕੌਣ ਬਣੇਗਾ ਕਰੋੜਪਤੀ, ਜਿਸ ਵਿੱਚ ਕਿ ਨੌਜਵਾਨ ਮਾਨਵਪ੍ਰੀਤ ਵੱਲੋਂ ਹਿੱਸਾ ਲਿਆ ਜਾਂਦਾ ਹੈ ਤੇ ਆਪਣੀ ਸ਼ਾਨਦਾਰ ਪ੍ਰਦਰਸ਼ਨਸ਼ੀਲਤਾ ਤੇ ਪੱਚੀ ਲੱਖ ਰੁਪਏ ਜਿੱਤ ਲਏ ਜਾਂਦੇ ਨੇ, ਜਿਸ ਤੋਂ ਬਾਅਦ ਕਿ ਸਫਲਤਾ ਨਾ ਸਿਰਫ ਮਾਨਵਪ੍ਰੀਤ ਲਈ ਬਣਦੀ ਹੈ ਬਲਕਿ ਪੂਰਾ ਪਿੰਡ ਤੇ ਪੂਰਾ ਜ਼ਿਲ੍ਹਾ ਉਸ ਤੇ ਮਾਣ ਮਹਿਸੂਸ ਕਰਦਾ ਹੈ। ਦੱਸਦੇ ਕਿ ਮਾਨਵਪ੍ਰੀਤ ਜੋ ਕਿ ਇਸ ਵੇਲੇ ਨਬਾਰਡ ਵਿੱਚ ਨੌਕਰੀ ਕਰਦਾ ਹੈ ਤੇ ਉਹਨਾਂ ਦੀ ਤੈਨਾਤੀ ਲਖਨਊ ਵਿੱਚ ਹੈ। ਉਹਨਾਂ ਨੇ ਦੱਸਿਆ ਕਿ ਉਹ ਆਪਣੇ ਬਚਪਨ ਤੋਂ ਹੀ ਕੇ ਬੀ ਸੀ ਦੇਖਦੇ ਸੀ, ਹਮੇਸ਼ਾ ਇਹ ਸੋਚਦੇ ਸੀ ਕਿ ਕਦੀ ਨਾ ਕਦੀ ਉਹ ਵੀ ਇਸ ਹੌਟ ਸੀਟ ਤੇ ਬੈਠਣਗੇ ਤੇ ਆਪਣੀ ਕਿਸਮਤ ਅਜ਼ਮਾਉਣਗੇ ਤੇ ਆਖਿਰਕਾਰ ਉਹਨਾਂ ਦਾ ਸੁਪਨਾ ਪੂਰਾ ਹੋ ਜਾਂਦਾ ਹੈ।
ਘਰ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਫੈਲੀ ਹੋਈ ਆ। ਇਸ ਤਰ੍ਹਾਂ ਲੱਗਦਾ ਜਿਵੇਂ ਮੁੰਡਾ ਤੁਹਾਡਾ ਡੀਸੀ ਲੱਗ ਗਿਆ ਹੁੰਦਾ, ਤੇ ਘਰ ਦੇ ਵਿੱਚ ਇੰਨੀ ਖੁਸ਼ੀ ਆ, ਰਿਸ਼ਤੇਦਾਰਾਂ 'ਚ ਇੰਨੀ ਖੁਸ਼ੀ ਆ, ਦੋਸਤਾਂ ਮਿੱਤਰਾਂ 'ਚ ਇੰਨੀ ਖੁਸ਼ੀ ਆ, ਮੈਂ ਉਮੀਦ ਨਹੀਂ ਕਰ ਸਕਦਾ ਸੀ।
ਹੂੰ
ਤੇ ਸਾਰੇ ਪੁਰਾਣੇ ਲੋਕਾਂ ਨੂੰ ਜਿਨ੍ਹਾਂ ਨੂੰ ਵੀਹ ਵੀਹ ਪੱਚੀ ਪੱਚੀ ਸਾਲ ਦਾ ਮੇਰੀ ਗੱਲ ਨਹੀਂ ਹੋਈ, ਉਹਨਾਂ ਦੇ ਵੀ ਫੋਨ ਆਏ ਮੈਨੂੰ ਧੰਨਵਾਦ ਦੇਣ ਵਾਸਤੇ, ਮੁਬਾਰਕਾਂ ਦੇਣ ਵਾਸਤੇ।
ਹੂੰ ਹੂੰ
ਬੜੀ ਖੁਸ਼ੀ ਹੋਈ ਜੀ ਇਸ ਚੀਜ਼ ਨੂੰ, ਇਸ ਮੰਚ ਤੇ ਆ ਕੇ ਤੇ ਲੋਕਾਂ ਦਾ ਪਿਆਰ ਪ੍ਰਾਪਤ ਕਰਕੇ।
ਸ਼ੁਰੂਆਤ ਕਿਵੇਂ ਹੋਈ ਇਸ ਮੰਚ ਤੱਕ ਜਾਣ ਦੀ?
ਸ਼ੁਰੂਆਤ ਤਾਂ ਜੀ ਇਹ ਐਂ ਲਗਾ ਲਓ ਵੀ ਬਚਪਨ ਦਾ ਹੀ ਸੁਪਨਾ ਸੀ। ਬਹੁਤ ਘੱਟ ਚਾਂਸ ਮਿਲਦੇ ਆ ਤੁਹਾਨੂੰ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਆਪਦੇ ਬਚਪਨ ਦੇ ਸੁਪਨੇ ਪੂਰੇ ਕਰ ਸਕੋ। ਮੈਂ ਬਾਰ੍ਹਵੀਂ 'ਚ ਸੀਗਾ ਜਦੋਂ ਇਹ ਪ੍ਰੋਗਰਾਮ ਸਟਾਰਟ ਹੋਇਆ ਤੇ ਪੱਚੀ ਸਾਲ ਹੋ ਗਏ ਲਗਭਗ ਇਸ ਪ੍ਰੋਗਰਾਮ ਨੂੰ ਚੱਲਦੇ ਹੋਏ, ਤੇ ਵਿੱਚ ਦੀ ਉਤਾਰ ਚੜਾਓ ਜਿਵੇਂ ਜ਼ਿੰਦਗੀ 'ਚ ਆਉਂਦੇ ਨੇ, ਉਹੀ ਮੇਰੇ ਪ੍ਰੋਗਰਾਮ ਦੇ ਬਾਰੇ ਵੀ ਜਰਨੀ 'ਚ ਵੀ ਰਿਹਾ ਵੀ ਕਦੇ ਇਸ ਤਰ੍ਹਾਂ ਲੱਗਦਾ ਸੀ ਵੀ ਇਹ 'ਚ ਤਾਂ ਚਾਂਸ ਹੀ ਨਹੀਂ ਮਿਲਣਾ, ਤੇ ਇਸ ਵਾਰ ਚਾਂਸ ਮਿਲਿਆ ਤਾਂ ਆਪਾਂ ਸ਼ੁਰੂ 'ਚ ਜਾ ਕੇ ਸਭ ਤੋਂ ਪਹਿਲੇ ਨੰਬਰ ਵਨ ਬਣ ਕੇ ਸਿਲਵਰ ਜੁਬਲੀ ਐਡੀਸ਼ਨ ਦੇ ਵਿੱਚ ਸਿਲਵਰ ਹੀ ਅਮਾਉਂਟ ਲੈ ਕੇ ਆਏ ਆ ਪੱਚੀ ਲੱਖ ਦੀ, ਜਿਹਨੂੰ ਸਿਲਵਰ ਤੋਂ ਆਪਾਂ ਪੱਚੀ ਨਾਲ ਐਸੋਸੀਏਟ ਕਰਦੇ ਹਾਂ, ਤੇ ਬੜੀ ਖੁਸ਼ੀ ਹੋ ਰਹੀ ਹੈ ਇਹ ਚੀਜ਼ ਦੇਖ ਕੇ।
ਹੂੰ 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 ਹੂੰ, ਤਾਂ ਹੁਣ ਕਿਵੇਂ ਲੱਗਦਾ ਹੈਗਾ ਕਿ ਅ, ਉੱਥੇ ਜਦੋਂ ਤੁਸੀਂ ਪਹੁੰਚੇ ਸੀਗੇ, ਅ, ਬੱਚਨ ਸਾਹਿਬ ਨੂੰ ਮਿਲੇ ਸੀਗੇ, ਤਾਂ ਕਿਸ ਤਰ੍ਹਾਂ ਦੀਆਂ ਯਾਦਾਂ ਰਹੀਆਂ, ਕਿਸ ਤਰ੍ਹਾਂ ਦਾ ਮੂਵਮੈਂਟ ਸੀਗਾ?
ਅਭੁੱਲ ਯਾਦਾਂ ਨੇ ਜੀ, ਅਮਿਟ ਯਾਦਾਂ ਨੇ, ਤੇ ਇਹ ਸਾਰੀ ਉਮਰ ਹੀ ਨਾਲ ਰਹਿਣਗੀਆਂ ਤੇ ਸਾਰੀ ਉਮਰ ਹੀ।
ਹੂੰ ਹੂੰ ਹੂੰ
ਮੈਂ ਹੁਣ ਤਾਂ ਤੁਸੀਂ ਸਪੈਸ਼ਲ ਇੰਟਰਵਿਊ ਲੈਣ ਆਏ ਹੋ, ਫਿਰ ਅੱਗੇ ਮੈਂ ਲੋਕਾਂ ਨੂੰ ਖੜਾ ਖੜਾ ਕੇ ਵੀ ਦੱਸਿਆ ਕਰੂੰਗਾ ਵੀ ਹਾਂ ਮੈਂ ਜਾ ਕੇ ਆਇਆ ਸੀ, ਬੱਚਨ ਸਾਹਿਬ ਨੂੰ ਮਿਲ ਕੇ ਆਇਆ ਸੀ।
ਹੂੰ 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 ਹੂੰ
ਬਹੁਤ ਖੁਸ਼ੀ ਹੋਈ ਉਹਨਾਂ ਨਾਲ ਮਿਲ ਕੇ, ਉਹਨਾਂ ਨਾਲ ਪਲ ਬਤੀਤ ਕਰਕੇ। ਤੇ ਮੈਂ ਇਹੀ ਕਹੂੰਗਾ ਜੇ ਕਿਸੇ ਹੋਰ ਨੂੰ ਵੀ ਇਹ ਟੀਚਾ ਰੱਖਿਆ ਹੋਇਆ ਤਾਂ ਟਰਾਈ ਕਰੀ ਜਾਣ, ਮਿਹਨਤ ਕਰੀ ਜਾਣ, ਆਪਦੀ ਪੜ੍ਹਾਈ ਬਾਰੇ ਫੋਕਸ ਰੱਖਣ, ਤੇ ਸ਼ੋਅ 'ਚ ਤੁਹਾਨੂੰ ਮੌਕਾ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲੂਗਾ ਤੇ ਤੁਸੀਂ ਜਾ ਕੇ ਜ਼ਰੂਰ ਆਇਓ।
ਹੂੰ ਹੂੰ ਕਿਸ ਤਰ੍ਹਾਂ ਦੀ ਪਰਸਨੈਲਿਟੀ ਨੇ ਬੱਚਨ ਸਾਹਿਬ?
ਬੱਚਨ ਸਾਹਿਬ
ਤੁਸੀਂ ਜਿਵੇਂ ਜ਼ਿਕਰ ਕਰਦੇ ਸੀ ਕਿ ਫਿੱਟ ਬਹੁਤ ਰਹਿੰਦੇ ਆ, ਤੇ ਟੀਵੀ ਨਾਲੋਂ ਜ਼ਿਆਦਾ ਜਦੋਂ ਤੁਸੀਂ ਤੁਸੀਂ ਸਿੱਧਾ ਉਹਨਾਂ ਨੂੰ ਮਿਲਦੇ ਹੋ ਫਿਜ਼ੀਕਲੀ ਤਾਂ ਜ਼ਿਆਦਾ ਫਿੱਟ ਵੱਧ ਨਜ਼ਰ ਆਉਂਦੇ ਆ।
ਬੱਚਨ ਸਾਹਿਬ ਬਹੁਤ ਹੀ ਖੁਸ਼ ਮਿਜ਼ਾਜ ਪਰਸਨੈਲਿਟੀ ਨੇ। ਇਸ ਉਮਰ ਦੇ ਵਿੱਚ ਵੀ ਇੰਨੇ ਖੁਸ਼ ਰਹਿੰਦੇ ਨੇ ਤੇ ਤੁਹਾਨੂੰ ਵੀ ਖੁਸ਼ ਕਰਦੇ ਨੇ।
ਹੂੰ
ਜਿਵੇਂ ਮੈਂ ਉਹਨਾਂ ਨੂੰ ਮਿਲਿਆ ਤਾਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪਤਾ ਨਹੀਂ ਸਦੀਆਂ ਤੋਂ ਉਹਨਾਂ ਨੂੰ ਜਾਣਦਾ ਹੁੰਦਾ, ਤੇ ਹਲਕਾ ਜਿਹਾ ਵੀ ਜਿਵੇਂ ਆਪਾਂ ਕਹਾਂਗੇ ਐਡੇ ਵੱਡੇ ਬੰਦੇ ਨੇ ਤੇ ਵੀ ਇੰਨੇ ਫੈਨ ਨੇ ਉਹਨਾਂ ਦੇ, ਜੇ ਬੰਦਾ ਆਪ ਵੀ ਨਹੀਂ ਘਮੰਡੀ ਹੁੰਦਾ, ਮੇਰੇ ਸਾਡੇ ਵਰਗੇ ਫੈਨ ਹੀ ਕਰ ਦਿੰਦੇ ਉਹਨਾਂ ਨੂੰ ਵੀ ਸਰ ਤੁਸੀਂ ਤਾਂ ਰੱਬ ਹੋ ਐਂ ਕਹਿ ਕਹਿ ਕੇ।
ਹੂੰ ਹੂੰ ਹੂੰ
ਤੇ ਬਟ ਬਹੁਤ ਡਾਊਨ ਟੂ ਅਰਥ ਬੰਦੇ ਨੇ, ਮਿੱਟੀ ਨਾਲ ਜੁੜੇ ਹੋਏ ਬੰਦੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਖੁ ਤੁਹਾਨੂੰ ਮਿਲਦੇ ਨੇ, ਤੁਹਾਨੂੰ ਕੰਫਰਟੇਬਲ ਬਣਾਉਂਦੇ ਨੇ।
ਹੂੰ ਹੂੰ ਹੁਣ ਜਿਹੜੀ ਅਮਾਉਂਟ ਮਿਲੀ ਹੈ, ਕਿੱਥੇ ਖਰਚਣ ਦਾ ਕੀ ਸੋਚਿਆ ਹੈ?
ਕੁਛ ਇੱਕ ਦੋ ਪਰਸਨਲ ਇਸ਼ੂਜ਼ ਨੇ, ਉਹ ਠੀਕ ਹੋ ਜਾਣ ਤਾਂ ਉਸ ਤੋਂ ਬਾਅਦ ਆਪਾਂ ਘੁੰਮਣ ਫਿਰਨ 'ਤੇ ਵੀ ਮੇਰਾ ਸ਼ੌਂਕ ਰਿਹਾ, ਤੇ ਉਹ ਤੇ ਉਸ ਤੋਂ ਬਿਨਾਂ ਜੇ ਮੇਰੇ ਏਰੀਆ 'ਚ ਪੜ੍ਹਾਈ ਰਿਲੇਟਡ ਵੀ ਜੇ ਕਿਸੇ ਨੂੰ ਜ਼ਰੂਰਤ ਹੈ ਤਾਂ ਮੈਂ ਉਹਦੇ ਲਈ ਵੀ ਸਪੋਰਟ ਕਰਾਂਗਾ ਜੀ।